ਭੁੰਗੇ ਭੁੰਗੇ ਹਰਿਆਣਾ ਵਾਲਾ ਹੀ ਆ ਇਹ ਰੋਡ। ਨਹੀਂ, ਇਹ ਗੜ੍ਹਦੀਵਾਲ ਨੂੰ ਜਾਂਦਾ ਹੈ ਨਾ ਸਿੱਧਾ ਹੀ ਦਸੂਹੇ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਢਿੱਲੋਂ ਵਲੌਗਸ ਜ਼ੀਰੋ ਸੱਤ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ। ਤੇ ਅੱਜ ਆਪਾਂ ਜਾ ਰਹੇ ਹਾਂ ਭੇਖੋਵਾਲ। ਵੀ ਭੇਖੋਵਾਲ ਹੀ ਹੈ ਨਾ? ਹਾਂਜੀ, ਭੇਖੋਵਾਲ, ਕਿਉਂਕਿ ਮੈਨੂੰ ਹਰਖੋਵਾਲ ਤੇ ਭੇਖੋਵਾਲ ਦਾ ਬਹੁਤ ਭੁਲੇਖਾ ਜਿਹਾ ਪੈ ਜਾਂਦਾ, ਇੱਕ ਜਿਹੇ ਲੱਗਦੇ ਇਹ ਨਾਮ। ਤੇ ਆਪਾਂ ਨਾ ਕੱਲ ਜਿਹੜਾ ਇੱਕ ਵਲੌਗ ਪਾਇਆ ਹੈਗਾ, ਆਪਾਂ ਉਹਦੇ ਵਿੱਚ ਨਾ ਉਹ ਬਰਤਨ ਦਾ ਨਾਮ ਪੁੱਛਿਆ ਹੈਗਾ ਸਾਰਿਆਂ ਨੂੰ ਵੀ ਦੱਸਿਓ ਵੀ ਹਰੇਕ ਦੇ ਜਿੱਦਾਂ ਹਰੇਕ ਜ਼ਿਲ੍ਹੇ ਦੇ ਵਿੱਚ ਹੈ ਨਾ, ਹਰੇਕ ਸਾਈਡ ਤੇ ਆਪਣੀ ਆਪਣੀ ਬੋਲੀ ਹੁੰਦੀ ਆ। ਤੇ ਸਾਰਿਆਂ ਨੇ ਜਿਹੜੇ ਕਮੈਂਟ ਕੀਤੇ ਕਿ ਕਿਸੇ ਨੇ ਕਿਹਾ ਹੈਗਾ ਕਿ ਉਹਨੂੰ ਤਿਰਮਚੀ ਕਹਿੰਦੇ, ਕਿਸੇ ਨੇ ਕਿਹਾ ਉਹਨੂੰ ਹਿਰਮਚੀ ਕਹਿੰਦੇ, ਕਿਸੇ ਨੇ ਕਿਹਾ ਚਿਰਮਚੀ ਕਹਿੰਦੇ। ਤੇ ਸਾਡੇ ਜਿਹੜੇ ਉਧਰ ਮੇਰੇ ਪੇਕਿਆਂ ਦੀ ਸਾਈਡ, ਉੱਥੇ ਵੀ ਉਹ ਤਿਰਮਚੀ ਬੋਲਦੇ ਆ। ਤੇ ਮੰਮੀ ਨੂੰ ਵੀ ਮੈਂ ਦੱਸਿਆ, ਮੈਂ ਕਿਹਾ ਮੰਮੀ ਕਮੈਂਟਾਂ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਤਿਰਮਚੀ ਬੋਲਦੇ ਆ। ਮੰਮੀ ਕਹਿੰਦੀ ਉਹ ਕਿੱਦਾਂ ਤਿਰਮਚੀ ਬਣ ਗਈ ਹਨਾ?
ਆਹੋ।
ਤੁਸੀਂ ਤੁਸੀਂ ਕੀ ਸਮਝੇ ਵੀ ਤਿਰਮਚੀ ਕੀ ਚੀਜ਼ ਹੁੰਦੀ ਆ?
ਉਹ ਤਿੱਖੀ ਜਿਹੀ ਚੀਜ਼ ਹੋ ਗਈ ਆਏਗਾ।
ਅੱਛਾ, ਮੰਮੀ ਕਹਿੰਦੇ ਪਤਾ ਨਹੀਂ ਸ਼ਾਇਦ ਕੋਈ ਤਿੱਖੀ ਜਿਹੀ ਚੀਜ਼ ਹੋਣੀ ਆ।
ਉਹ ਐਵੇਂ ਗੋਲ ਜਿਹਾ ਡੂੰਘਾ ਲੱਗਦਾ।
ਹਾਂਜੀ, ਉਹੀ ਆਪਾਂ ਵੀ ਸਾਰੇ ਇਦਾਂ ਡੂੰਘੇ ਬੋਲਦੇ ਆ ਨਾ ਉਹਨੂੰ, ਤਾਂ ਕਰਕੇ। ਤਾਂ ਸਾਰਿਆਂ ਨੇ ਆਪਣੇ ਆਪਣੇ ਦੱਸੇ ਕਮੈਂਟਾਂ ਦੇ ਵਿੱਚ ਵੀ ਜਿੱਦਾਂ ਜਿੱਦਾਂ ਕਿਸੇ ਦੀ ਕੋਈ ਬੋਲੀ ਆ ਹਨਾ, ਉਦਾਂ ਉਦਾਂ ਸਾਰੇ ਜਾਣੇ ਬੋਲਦੇ ਆ, ਤਿਰਮਚੀ, ਹਿਰਮਚੀ, ਚਿਰਮਚੀ। ਤੇ ਆਪਣੇ ਤੋਂ ਪਿੰਡੋਂ ਵੀ ਇੱਕ ਕਮੈਂਟ ਆਇਆ, ਉਹ ਕਹਿੰਦੇ ਅਸੀਂ ਹਿਰਮਚੀ ਕਹੀਦਾ ਹਨਾ। ਤੇ ਸਾਡੇ ਨਾਲ ਦੇ ਪਿੰਡੋਂ ਕਮੈਂਟ ਆਇਆ, ਉਹ ਕਹਿੰਦੇ ਅਸੀਂ ਚਿਰਮਚੀ ਕਹੀਦਾ ਆ। ਫਿਰ ਸਾਡੇ ਇੱਧਰ ਮਾਝੇ ਸਾਈਡ ਤੋਂ ਜਿਹਨਾਂ ਨੇ ਕਮੈਂਟ ਕੀਤਾ ਸੀ, ਉਹ ਕਹਿੰਦੇ ਵੀ ਸਾਡੇ ਤਿਰਮਚੀ ਬੋਲਦੇ ਆ। ਠੀਕ ਆ ਜੀ, ਤੇ ਚਲੋ ਇਹ ਤਾਂ ਹੁਣ ਫਾਈਨਲ ਹੋ ਗਿਆ ਵੀ ਸਾਡੇ ਵੀ ਤਿਰਮਚੀ ਬੋਲਦੇ ਆ, ਜਿਹੜਾ ਮੈਨੂੰ ਪਤਾ ਹੈਗਾ। ਮੈਨੂੰ ਯਾਦ ਆ ਗਿਆ ਕਿ ਉਸ ਦਿਨ ਮੇਰੀ ਨਨਾਣ ਵੀ ਆਈ ਸੀ, ਉਹ ਵੀ ਸਾਨੂੰ ਇਹੀ ਦੱਸ ਕੇ ਗਏ ਕਿ ਉਹਨੂੰ ਤਿਰਮਚੀ ਕਹਿੰਦੇ ਆ। ਚਲੋ ਇਹ ਫਾਈਨਲ ਹੋ ਗਿਆ, ਪਤਾ ਲੱਗ ਗਿਆ ਮੰਮੀ ਤੁਹਾਨੂੰ ਹੁਣ ਇਹਨੂੰ ਤਿਰਮਚੀ ਕਹਿੰਦੇ ਆ। ਤੇ ਹੁਣ ਅੱਜ ਆਪਾਂ ਜਾ ਰਹੇ ਆ ਭੇਖੋਵਾਲ, ਜਿੱਥੇ ਸ਼ਾਇਦ ਸਾਰਿਆਂ ਨੂੰ, ਬਹੁਤ ਜਾਣਿਆਂ ਨੂੰ ਪਤਾ ਹੀ ਹੋਣਾ ਵੀ ਭੇਖੋਵਾਲ ਦਾ ਗੁਰਦੁਆਰਾ ਕਾਫੀ ਫੇਮਸ ਹੈ ਨਾ, ਸਾਰੇ ਜਣੇ ਗਏ ਉਹ ਵੀ ਹੋਣੇ ਆ। ਇੱਕ ਮੈਂ ਨਹੀਂ ਅੱਜ ਤੱਕ ਗਈ, ਤੇ ਚਲੋ ਅੱਜ ਆਪਾਂ ਪਹਿਲੀ ਵਾਰ ਗੁਰਦੁਆਰਾ ਸਾਹਿਬ ਵੀ ਜਾਵਾਂਗੇ, ਮੱਥਾ ਟੇਕਾਂਗੇ। ਜੇ ਕਿਤੇ ਮਹਾਰਾਜ ਨੇ ਉੱਧਰਲਾ ਰਾਹ ਬਣਾਤਾ ਤੇ ਸੱਦ ਲਿਆ ਤੇ ਉੱਥੇ ਮੱਥਾ ਟੇਕ ਕੇ ਆਵਾਂਗੇ। ਤੇ ਚੱਲੇ ਕਿਉਂ ਆ? ਕਿਸੇ ਨੇ ਉੱਥੇ ਦੱਸਿਆ ਆ ਮੰਮੀ ਨੂੰ ਵੀ ਜਿੱਦਾਂ ਉੱਥੇ ਗੁਰਦੁਆਰੇ ਦੇ ਲਾਗੇ ਕੋਈ ਸਰਵਾਈਕਲ ਠੀਕ ਕਰਦਾ ਆ ਹਨਾ ਮੰਮੀ? ਦਵਾਈ ਦਵਾਈ ਦਿੰਦੇ ਕਿ ਉਹ ਮਲਦੇ ਆ?
ਮਾਰਦੇ ਆ, ਦਵਾ ਵੀ ਦਿੰਦੇ ਆ।
ਦਵਾਈ ਵੀ ਦਿੰਦੇ ਆ, ਮਲਦੇ ਵੀ ਆ। ਤੇ ਬਾਕੀ ਉੱਥੇ ਜਾ ਕੇ ਦੇਖਦੇ ਆ ਵੀ ਕੌਣ ਆ, ਕਿੱਦਾਂ ਆ, ਤੇ ਫਿਰ ਬਾਕੀ ਤੁਹਾਨੂੰ ਦੱਸਦੇ ਆ। ਜੇ ਮੰਮੀ ਸਾਡੇ ਨੂੰ ਫਰਕ ਰਿਹਾ ਤੇ ਉਹ ਵੀ ਤੁਹਾਨੂੰ ਦੱਸਾਂਗੇ ਅਸੀਂ। ਠੀਕ ਆ ਜੀ, ਤੇ ਨਾਲੇ ਟੇਕਦੇ ਗੁਰਦੁਆਰੇ ਮੱਥਾ, ਤੇ ਬਣੇ ਰਹੋ ਸਾਰੇ ਜਣੇ ਵਲੌਗ ਦੇ ਨਾਲ। ਤੇ ਜਿਹੜੇ ਭੇਖੋਵਾਲ ਗਏ ਆ, ਸਾਰੇ ਜਣੇ ਦੱਸਿਓ ਕਮੈਂਟਾਂ ਦੇ ਵਿੱਚ ਕੌਣ ਕੌਣ ਗਿਆ ਆ, ਕਿਹਨੂੰ ਕਿਹਨੂੰ ਪਤਾ ਆ ਵੀ ਸਰਵਾਈਕਲ ਉੱਥੋਂ ਠੀਕ ਹੁੰਦਾ ਆ। ਤੇ ਬਾਕੀ ਆਪਾਂ ਤੁਹਾਨੂੰ ਸਾਰਾ ਉੱਥੇ ਜਾ ਕੇ ਦੱਸਦੇ ਕਿੱਦਾਂ ਕਿੱਦਾਂ ਆ। ਜੇ ਮੰਮੀ ਨੂੰ ਵੀ ਫਰਕ ਰਿਹਾ ਤਾਂ ਆਪਾਂ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ ਦੱਸਾਂਗੇ। ਠੀਕ ਆ ਜੀ। ਅੱਛਾ, ਇਹ ਤਾਂ ਲੱਗ ਗਈ ਆ, ਦੁੱਖ ਨਿਵਾਰਨ ਸਾਹਿਬ ਲਿਖਿਆ ਹੋਇਆ ਉੱਧਰ ਗੁਰਦੁਆਰਾ। ਨਹੀਂ, ਉਹ ਤਾਂ ਗੁਰਦੁਆਰਾ ਰੋਡ ਤੋਂ ਨਹੀਂ ਦੀਦਾ ਹੁੰਦਾ।
ਹੋਰ ਟਰਾਲੀ।
ਆ ਵਿੱਚ ਨੂੰ ਜਾ ਕੇ।
ਨਹੀਂ, ਇੱਕ ਗੁਰਦੁਆਰਾ ਰੋਡ ਤੇ ਵੀ ਆ।
ਰੋਡ ਤਾਂ ਨਹੀਂ ਹੈਗਾ, ਰੋਡ ਤਾਂ ਮੇਲਾ ਲੱਗਦਾ।
ਮੈਂ ਤਾਂ ਇੱਕ ਰੋਡ ਤੇ ਵੀ ਦੇਖਿਆ, ਮੈਂ ਤਾਂ ਉਹਨੂੰ ਹੀ ਭੇਖੋਵਾਲ ਦਾ ਗੁਰਦੁਆਰਾ ਸਮਝਦੀ ਰਹੀ। ਚਲੋ ਅੱਜ ਪਹਿਲੀ ਵਾਰ ਦੇਖਦੇ ਆ, ਸੁਣਿਆ ਤਾਂ ਬਹੁਤ ਆ, ਕਦੇ ਦੇਖਿਆ ਨਹੀਂ। ਨਹੀਂ, ਜਿੱਥੇ ਲਿਖਿਆ ਹੋਊਗਾ ਨਾ ਸਰਵਾਈਕਲ, ਇੱਥੇ ਤਾਂ ਦਵਾਈਆਂ ਹੀ ਦਵਾਈਆਂ, ਤਾਂ ਮੈਡੀਕਲ ਸਟੋਰ ਆ।
ਉਹ ਪਿੱਛੇ ਮੈਂ ਤੈਨੂੰ ਕਹਿੰਦਾ ਉਹ ਲੱਗਦਾ।
ਉਹ ਕੀ ਕਹਿੰਦੇ ਸੀ ਵੀ ਘਰ 'ਚ ਹੀ ਆ ਹਰੇ।
ਘਰ ਵੀ ਲੱਗ ਗਈ ਆ ਕਹਿੰਦੇ ਕੋਲੇ ਹੀ। ਇੱਥੇ ਪੁੱਛ ਲਓ ਕਿਸੇ ਨੂੰ।
ਅੱਛਾ, ਲਓ ਜੀ ਗੁਰਦੁਆਰਾ ਸਾਹਿਬ।
ਇਹਨੂੰ ਪੁੱਛਾਂ ਹੁਣ।
ਇੱਥੇ ਉੱਤਰ ਕੇ ਪੁੱਛੋ ਤਾਂ ਕਿਸੇ ਨੂੰ ਵੀ ਸਰਵਾਈਕਲ ਇੱਥੇ ਕੌਣ ਠੀਕ ਕਰਦਾ।
ਗੋਡਿਆਂ ਗਾਡੇ ਦਵਾਈ ਦਿੰਦੇ।
ਉਹ ਹੀ ਆ ਫੇ।
ਹੈ।
ਕੌਣ?
ਉਹ ਆ ਪਿੱਛੇ।
ਆਹੋ।
ਮਾੜਾ ਜਿਹਾ ਉੱਤਰ ਕੇ ਪੁੱਛ ਲਓ, ਪਤਾ ਲੱਗ ਜੂ।
ਘਰ ਵੀ ਆ।
ਘਰ ਵੀ ਕਹਿੰਦੇ ਇੱਥੇ ਲੱਗ ਗਈ ਆ, ਪਤਾ ਨਹੀਂ।
ਆਹੋ, ਕਿੰਨਾ ਦੇ ਨਾ ਮੁੰਡਾ ਬੈਠਾ ਕੋਈ।
ਇੱਧਰ ਗੁਰਦੁਆਰਾ ਸਾਹਿਬ ਆ। ਪਹੁੰਚ ਤਾਂ ਆਪਾਂ ਗਏ ਆ, ਪਰ ਸਾਨੂੰ ਦੁਕਾਨ ਦਾ ਨਹੀਂ ਪਤਾ ਹੈਗਾ। ਹੁਣ ਇਹ ਪੁੱਛਣ ਗਏ ਆ ਵੀ ਕਿਹੜੀ ਦੁਕਾਨ ਆ, ਤੇ ਦੇਖਦੇ ਆ। ਬੜੇ ਮੁਸਕਰਾਉਂਦੇ ਆਉਂਦੇ ਆ। ਲੈ।
ਯਾਰ, ਨੰਬਰ ਕਿਹਨੇ ਦੱਸਿਆ ਤੈਨੂੰ?
ਕੀ ਕਹਿੰਦੇ?
ਮੈਂ ਨਹੀਂ ਯਾਰ, ਨੰਬਰ ਕਿਹਨਾਂ ਹੈਗਾ?
ਕਹਿੰਦੇ ਇੱਥੇ ਹੈ ਨਹੀਂ ਕੋਈ ਵੀ।
ਦੱਸਿਆ ਕਿਹਨੇ ਆ?
ਨੰਬਰ ਤੇ ਕਿਸੇ ਨੂੰ ਹੈਗਾ ਹੀ ਆ।
ਉਹ ਸਲੇਰਨੀਆਂ ਨੇ, ਮੰਮੀ ਦੇ ਪੇਕਿਆਂ ਨੇ, ਉੱਥੋਂ ਹੀ ਪਤਾ ਕਰਕੇ ਆਏ ਆ।
ਉਹ ਤੇ ਇੱਕ ਗੁਰਦੁਆਰਾ ਉੱਧਰ ਵੀ ਆ, ਉੱਧਰ ਦੀ ਤਾਂ ਨਹੀਂ ਹੋਣਾ ਹੋਊਗਾ।
ਨਾ ਤਾਂ
ਉਹ ਉਹਨਾਂ ਨੂੰ ਮੈਂ ਪੁੱਛਦੀ ਆ।
ਤੇ ਮੈਂ ਦੁਆ ਹੋਰ ਨਹੀਂ ਕਰਨੀ ਆਈ ਤੇ
ਇਹਨਾਂ ਹਾਰਟ ਦੀ ਦਵਾਈ ਵੀ ਜਿੱਦਾਂ ਚੱਲਦੀ ਆ। ਉਹ ਹੋ ਹੀ ਗਏ ਇਹਨਾਂ ਨੂੰ, ਹਾਂਜੀ, ਛੇ ਸੱਤ ਮਹੀਨੇ ਹੋ ਹੀ ਗਏ। ਪੱਕੀ ਗੋਲੀ।
ਥੱਲੇ ਹੋਣਾ ਮੈਂ ਕਹਿੰਦੀ ਦੋ ਮਿੰਟ ਦਰਦ ਹੋਣਾ।
ਦੁੱਖ ਲੱਗਦਾ ਮੰਮੀ?
ਆਏ ਨਹੀਂ ਉਹ।
ਸਿੱਧੇ ਰੱਖਣਾ, ਗੱਭੇ ਰੱਖਣਾ, ਟੇਢੇ ਨਾ ਹੋਵੇ।
ਆਇਆ ਹੋਣਾ ਉੱਥੇ ਆਉਣਗੇ।
ਉੱਪਰ ਮੜੀ।
ਸਿੱਧੇ ਹੋ ਮੰਮੀ। ਭਾਈ ਜਿੱਦਾਂ ਨਾ ਹਾਰਟ ਦੀ ਵੀ ਪ੍ਰੋਬਲਮ ਇਦਾਂ ਜ਼ਿਆਦਾ ਤਾਂ ਨਾ ਹੋ ਜੂਗੇ?
ਨਹੀਂ ਨਹੀਂ, ਕੁਛ ਨਹੀਂ।
ਮੈਂ ਨਹੀਂ ਹੁੰਦਾ ਸੀ ਗੋਡੇ ਦੇ ਘਰ।
ਨਹੀਂ, ਹੁਣ ਲੱਗਦਾ ਫਰਕ?
ਜੇ ਏਦਾਂ ਬਹਿ ਹੋਵੇ ਨਾ, ਬੈਠ ਕੇ ਦੇਖਾਂ।
ਗੋਡਾ
ਬਹਿ ਕੇ ਦੇਖੋ।
ਬਹਿ, ਕੋਈ ਗੱਲ ਨਹੀਂ, ਦੇਖੋ।
ਹੱਥ ਲਾਉਣਾ ਪੈਂਦਾ ਮਾੜਾ ਜਿਹਾ ਹੀ।
ਫੜੋ ਲੱਕ ਨੂੰ ਫੜਕਾ ਹੁਣ ਲੱਕ ਨੂੰ ਉਹਦਾ।
ਲੱਤ ਨੂੰ ਤਾਂ ਹੈਗਾ ਫਰਕ।
ਹਾਂ, ਇੱਥੋਂ ਪਿੱਛੋਂ।
ਆ ਇੱਥੋਂ ਵੀ ਬਹੁਤ ਦੁਖਦਾ ਸੀ।
ਨਹੀਂ, ਦਰਦ ਘਟੀ ਲੱਗਦੀ?
ਠੀਕ ਲੱਗਦਾ ਹੁਣ ਤਾਂ। ਏਦਾਂ ਠੀਕ ਹੀ ਲੱਗਦਾ ਹਾਂ।
ਘਟੀ ਹੈ ਦਰਦ?
ਬਸ ਫਿਰ
ਏਦਾਂ ਠੀਕ ਨਾ ਹੁਣ। ਚੱਲ ਫਿਰ
ਕੋਈ ਦਵਾਈ ਦਵਾਈ ਵੀ ਭਾਜੀ ਨਾਲ ਦਵੋਗੇ?
ਦਵਾਈ ਉਦਾਂ ਨਹੀਂ ਖਾਂਦੇ ਹੁੰਦੇ।
ਇਹਨਾਂ ਦੀ ਹਾਰਟ ਦੀ ਗੋਲੀ ਚੱਲਦੀ ਜਿੱਦਾਂ। ਬਿਲਕੁਲ ਰੋਡ ਤੇ ਸਾਹਮਣੇ ਦੁਕਾਨ ਆ ਤੇ ਉਹ ਦੇਸੀ ਦਵਾਈ ਦਿੰਦੇ ਆ। ਤੇ ਜਿਹੜਾ ਇੱਧਰ ਆਪਣੇ ਆ ਗੁਰਦੁਆਰਾ ਦੁੱਖ ਨਿਵਾਰਨ ਸ਼੍ਰੀ ਗੁਰੂ ਨਾਨਕ ਚਰਨ ਸਰ ਭੇਖੋਵਾਲ ਨੂੰ ਆਪਾਂ ਜਾਈਦਾ ਨਾ, ਆਪਾਂ ਸਿੱਧੇ ਪਹਿਲਾਂ ਇੱਧਰ ਨੂੰ ਮੁੜ ਗਏ ਸੀ ਗੁਰਦੁਆਰੇ ਵੱਲ ਨੂੰ, ਤੇ ਆਪਾਂ ਮੁੜਨਾ ਨਹੀਂ ਹੋਏ, ਸਿਰਫ ਰੋਡ ਤੇ ਉੱਤੇ ਦੁਕਾਨ ਆ। ਆਹ ਦੇਖੋ, ਅੱਗੇ ਕਰਿਓ ਮਾੜਾ ਜਿਹਾ। ਹਾਂਜੀ, ਭੇਖੋਵਾਲ। ਹੁਣ ਚਲੋ ਆਪਾਂ ਗੁਰੂ ਘਰ ਮੱਥਾ ਟੇਕ ਆਈਏ। ਮੰਮੀ ਕਿੱਦਾਂ ਹੋਏ ਹੈ?
ਆਏ ਤਾਂ ਜ਼ਿਆਦਾ ਕਰ ਦਿੱਤਾ।
ਮੈਂ ਕਿਹਾ ਲੈ ਮੰਮੀ, ਮੈਂ ਕਿਹਾ ਪਹਿਲਾਂ ਘਰ ਰੌਲਾ ਪਾਇਆ ਮੈਨੂੰ ਲੈ ਜਾਓ ਲੈ ਜਾਓ, ਮੰਮੀ ਉੱਥੇ ਕਹੀਏ ਬਸ ਕਰ ਭਰਾਵਾ ਹੁਣ ਬਸ ਕਰ। ਲੱਗਦਾ ਏਦਾਂ ਫਰਕ ਹੈ?
ਯਾਰ ਕਿੱਥੋਂ ਆਇਆ ਕੱਲ ਉਹਦਾ ਸਰੀਰ ਆ, ਦੇਖੀ
ਫਰਕ ਫਿਰ ਮੈਂ ਹੌਲੀ ਹੌਲੀ ਹੋਣਾ।
ਨਹੀਂ ਮੰਮੀ ਉੱਥੇ ਕਹਿੰਦੇ ਵੀ ਉਹ ਹੈਗਾ ਮੈਂ-
ਦਾ ਕੀ ਬਣਿਆ ਹੋਣਾ।
ਕੀ ਹੁੰਦੀ ਆ?
ਨਹੀਂ ਉਦਾਂ ਤੁਸੀਂ ਉੱਥੇ ਕਹਿੰਦੇ ਸੀਗੇ ਵੀ ਦੂਜਾ ਮੈਨੂੰ ਲੱਗਦਾ ਫਰਕ, ਉਦਾਂ ਹੀ ਕਹਿ ਦਿੱਤਾ ਪਿਆ।
ਫਰਕ ਤਾਂ ਫਿਰ ਲੱਕ ਤੋਂ ਹੋਇਆ। ਲੱਕ, ਹਾਂ, ਮਰ ਗਿਆ।
ਅੱਛਾ ਦੇਖ ਲਾ, ਤੁਸੀਂ ਕਹਿੰਦੇ ਕਿੱਥੋਂ ਪਤਾ ਲੱਗਣਾ, ਪਤਾ ਲੱਗ ਤਾਂ ਗਿਆ,
ਹੋਰ ਤਾਂ ਹੁਣ ਗਾਹਾਂ ਪਤਾ ਲੱਗੂਗਾ।
ਕੱਲ ਨੂੰ ਕੀ ਪਤਾ ਲੱਗਦਾ।
ਆਹੋ, ਚੱਲ ਕੱਲ ਤਾਂ ਲੈ ਲਓ।
ਕੱਲ ਤਾਂ ਹੀ ਪਤਾ ਲੱਗਣਾ। ਭਾਈ ਤਾਂ ਚਲੋ ਆਜੋ ਮੱਥਾ ਟੇਕ ਲਈਏ। ਵਾਹਿਗੁਰੂ ਜੀ। ਚਲੋ ਮੰਮੀ ਦੇ ਸਰਵਾਈਕਲ ਦੇ ਬਹਾਨੇ ਅਸੀਂ ਗੁਰੂ ਘਰ ਆਉਣਾ ਸੀਗਾ। ਇੱਧਰੋਂ ਬੰਦ ਆ ਹਨਾ। ਕਿੰਨਾ ਵੱਡਾ ਹੈ ਗੁਰਦੁਆਰਾ ਸਾਹਿਬ। ਤੁਸੀਂ ਜੀ ਆਹ ਤੂੜੀ ਢੋਣ ਚੱਲੇ ਆ, ਬੰਨ ਲਿਆ ਉੱਤੇ ਪਰਨਾ ਤਾਂ ਦੇਖੋ ਕਿੱਦਾਂ।
ਕਸਰ ਕੁਸਰ ਪੈ ਜਾਂਦੀ ਪੈਂਦੀ ਨਾ ਜਿਹਨਾਂ ਨੂੰ, ਫਿਰ ਇਹ ਬਾਬੂ ਨੂੰ ਖਿਲਾਉਂਦੇ ਵੀ ਇੱਥੇ।
ਹਾਂ, ਇੱਥੇ ਮੈਂ ਕਦੀ ਸੁਣਿਆ ਨਹੀਂ ਇਦਾਂ।
ਚੱਲ ਫੇਰ
ਪੁੱਛ ਲਈ ਜਿਹਨੂੰ।
ਪੁੱਛਦੇ ਆ ਆਜੋ।
ਤੇ ਉਹ ਚੌਥ ਨੂੰ ਵੀ ਦੱਸਦੇ ਵੀ ਮੈਂ ਚੱਕ ਕੇ ਫਿਰ।
ਚੱਲ ਮੈਂ ਗੱਲ ਕਰਦਾ।
ਵਾਹਿਗੁਰੂ ਜੀ।
ਇੱਥੇ ਬਾਬਾ ਜੀ ਚਰਨ ਸਿੰਘ ਦੀ ਸੇਵਾ ਲੱਗੀ ਸੀ। ਬਾਬਾ ਚਰਨ ਸਿੰਘ ਦੇ ਬਾਪ ਸਤੌਰ ਗੁਰਦੁਆਰੇ ਸੇਵਾ ਕਰਦੇ ਸੀਗੇ। ਸਤੌਰ ਗੁਰਦੁਆਰੇ ਸੇਵਾ, ਉੱਥੇ ਸਾਧੂ ਸੰਤਾਂ ਨੇ ਬਚਨ ਕੀਤਾ ਸੀਗਾ ਵੀ ਤੁਹਾਡੇ ਇੱਕ ਲੜਕਾ ਹੋਏਗਾ ਜਿਹੜੀ ਸਾਧ ਸੰਗਤ ਦੀ ਸੇਵਾ ਕਰੇਗਾ। ਫਿਰ ਬਾਬਾ ਜੀ ਦੀ ਸੇਵਾ ਲੱਗੀ ਬਾਬੇ ਭਰਥਰੀ ਦੇ ਧੂਣੇ ਤੇ। ਪਿੰਡ ਵਿੱਚ ਉਹ ਸਥਾਨ ਸੀਗਾ ਧੂਣੇ ਦਾ। ਬਾਬਾ ਜੀ ਨੇ ਜੋ ਬਚਨ ਕਰਨਾ ਉਹ ਅਟਲ ਪੂਰਾ ਹੋ ਜਾਣਾ। ਸੰਗਤ ਬਹੁਤ ਜ਼ਿਆਦਾ ਆਉਣ ਲੱਗ ਪਈ। ਨਗਰ ਵਿੱਚ ਲੋਕਾਂ ਦੇ ਕੋਠੇ ਵੀ ਭਰ ਜਾਣੇ। ਸਰੀਕਾ ਪਰੇਸ਼ਾਨ ਹੋ ਗਿਆ। ਫਿਰ ਬਾਬਾ ਜੀ ਨੂੰ ਹੁਕਮ ਹੋਇਆ ਕਿ ਤੁਸੀਂ ਫਲਾਨੀ ਜਗ੍ਹਾ ਬਾਬਾ ਭਰਥਰੀ ਦਾ ਸਥਾਨ ਉੱਥੇ ਤਿਆਰ ਕਰੋ, ਉੱਥੇ ਪ੍ਰਗਟ ਕਰੋ। ਉੱਥੇ ਬਾਬਾ ਭਰਥਰੀ ਦਾ ਫਿਰ ਉੱਥੋਂ ਇੱਥੇ ਜਗ੍ਹਾ ਆਈ, ਇਹ ਜੰਗਲ ਸੀਗਾ, ਉਜਾੜ ਜੰਗਲ ਬੀਆਬਾਨ ਸੀਗਾ। ਇੱਥੇ ਫਿਰ ਬਾਬੇ ਭਰਥਰੀ ਦੀ ਜਗ੍ਹਾ ਆ ਆਹ ਸਥਾਨ ਪਹਿਲੇ ਜਗ੍ਹਾ ਮੰਦਿਰ ਬਣਿਆ। ਇੱਥੋਂ ਬਾਬੇ ਭਰਥਰੀ, ਬਾਬਾ ਰਾਜਾ ਭਰਥਰੀ ਹੋਇਆ, ਜਿਨ੍ਹਾਂ ਦੀਆਂ ਤਿੰਨ ਸੌ ਸੱਠ ਰਾਣੀਆਂ ਸੀਗੀਆਂ। ਆ ਗੁਰੂ ਨਾਨਕ ਮਹਾਰਾਜ ਨਾਲ ਇਹਨਾਂ ਦੇ ਮੇਲ ਹੋਏ ਆ। ਇਹਨਾਂ ਨੇ ਰਾਜਪਾਟ ਤੇ ਆ ਕੇ ਫਕੀਰੀ ਕੀਤੀ। ਬਸ ਫਕੀਰੀ ਤੋਂ ਇਹ- ਇਹਨਾਂ ਦੇ ਜੋ ਜਿੱਥੇ ਵੀ ਜਗ੍ਹਾ ਹੈਗੀਆਂ ਅਟਲ ਹੈਗੀਆਂ। ਸੰਤਾਂ ਨੂੰ ਹੁਕਮ ਹੋਇਆ, ਸੰਤ ਸੇਵਾ ਕਰਦੇ ਇੱਥੇ ਲੱਖਾਂ ਹਜ਼ਾਰਾਂ ਦੁਨੀਆ ਬਾਹਰਲੇ ਮੁਲਕਾਂ ਤੋਂ, ਜਿਨ੍ਹਾਂ ਦੇ ਗਰਭ ਨਹੀਂ, ਔਲਾਦ ਨਹੀਂ ਹੁੰਦੀ, ਉਹਨਾਂ ਦੇ ਔਲਾਦ ਜਿਹੜੇ ਬਿਲਕੁਲ ਰਹਿ ਗਏ, ਜਿਨ੍ਹਾਂ ਨੂੰ ਕੋਈ ਪਾਸਾ ਨਹੀਂ ਚੱਲਦਾ, ਇੱਥੇ ਮਹਾਰਾਜ ਨੇ ਜੋ ਬਚਨ ਕਰਨਾ ਪੂਰਾ ਕਰਨਾ, ਪੂਰੇ ਬਚਨ ਹੋਣੇ। ਬਾਬਾ ਜੀ ਨੇ ਸੱਠ ਪੈਂਹਠ ਸਾਲ ਸੇਵਾ ਕੀਤੀ ਇੱਥੇ। ਉਹ ਤੋਂ ਬਾਅਦ 'ਚ ਉਸ ਸਰੀਰ ਛੱਡ ਗਏ। ਅੱਜ ਦਸ ਕੁ ਸਾਲ ਬਰਸੀ ਉਹਨਾਂ ਨੂੰ ਦਸ ਸਾਲ ਹੋ ਗਏ ਉਸ ਪੂਰੇ ਹੋਏ ਨੂੰ, ਮਗਰ ਜਗ੍ਹਾ ਇੱਥੇ ਹੀ ਹੈ। ਇਹ ਰਾਜੇ ਭਰਥਰੀ ਸਾਰੇ ਦੇਵਤਿਆਂ ਦੀ, ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦਾ ਪ੍ਰਕਾਸ਼ ਹੈ। ਜਿੱਦਾਂ ਜਿੱਦਾਂ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਉਹ ਬੇਨਤੀ ਕਰਦਾ ਕਿ ਬਾਬਾ ਜੀ ਸਾਡਾ ਆਹ ਕਾਰਜ ਹੋਵੇ, ਅਸੀਂ ਅਖੰਡ ਪਾਠ ਕਰਾਵਾਂਗੇ। ਇੱਥੇ ਲੜੀਵਾਰ ਅਖੰਡ ਪਾਠ ਪਾਠ ਚੱਲਦੇ ਰਹਿੰਦੇ ਆ। ਪੰਜ ਪੰਜ, ਚਾਰ ਚਾਰ, ਸੱਤ ਸੱਤ ਰੋਜ਼ ਅਖੰਡ ਪਾਠਾਂ ਦੇ ਭੋਗ ਪੈਂਦੇ ਆ। ਉੱਧਰ ਧੂਣਾ ਸਾਹਿਬ ਸ਼ਨੀ ਐਤਵਾਰ ਦੀ ਧੂਣਾ ਲੱਗਦਾ। ਜੋ ਕਿਸੇ ਦਾ ਬਿਮਾਰੀ ਹੈ, ਦੁੱਖ ਹੈ ਜਾਂ ਕੋਈ ਤਕਲੀਫ ਹੈ, ਉਹ ਭਭੂਤਾ ਲੈ ਜਾਂਦੇ ਆ, ਉਹਦੇ ਨਾਲ ਉਹਦਾ ਦੁੱਖ ਹੱਲ ਹੋ ਜਾਂਦਾ। ਲੰਗਰ ਚੌਵੀ ਘੰਟੇ ਇੱਥੇ ਚੱਲਦਾ ਬਾਬੇ ਭਰਥਰੀ ਦਾ। ਹਾਂ, ਇਹ ਹੈ ਸਾਡੇ ਬਾਬਾ ਜੀ। ਮੈਨੂੰ ਸੇਵਾ ਕਰਦਿਆਂ ਨੂੰ ਇੱਥੇ ਪੰਜਾਹ ਸਾਲ ਹੋ ਗਏ।
ਠੀਕ ਹੈ ਜੀ।
ਛੋਟੀ ਉਮਰ 'ਚ ਆਇਆ ਤਾਂ ਬਾਬਾ ਜੀ ਨੇ ਬਚਨ ਦਿੱਤਾ ਸੀਗਾ ਕਿ ਤੇਰੇ ਕਰਮਾਂ 'ਚ ਫਕੀਰੀ ਹੈ, ਕਿਸੇ ਸਾਧੂ ਦਾ ਲੜ ਫੜ ਲੈ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮਨ ਵਿੱਚ ਆਇਆ ਵੀ ਕਿਉਂ ਨਾ ਇਹਨਾਂ ਦਾ ਹੀ ਲੜ ਫੜ ਲਾਂ। ਫਿਰ ਇਹਨਾਂ ਤੋਂ ਮੈਂ ਸ਼ਬਦ ਲਿਆ, ਬਸ ਉਹਨਾਂ ਦੇ ਸੰਗਤ ਦੀ ਸੇਵਾ ਮੈਂ ਕਰਦਾ। ਸਵੇਰੇ ਆ ਜਾਂਦਾ, ਸ਼ਾਮ ਨੂੰ ਮੈਂ ਚੱਲ ਜਾਂਦਾ। ਗ੍ਰਸਤੀ ਮੈਂ ਵੀ ਹੈਗਾ, ਖੇਤੀਬਾੜੀ ਦਾ ਕਾਰੋਬਾਰ ਹੈਗਾ, ਪਰ ਕਿਰਤ ਕਰਕੇ ਲੰਗਰ ਛਕੀਦਾ।
ਠੀਕ ਹੈ ਜੀ। ਠੀਕ
ਪਰ ਮੈਂ ਸਵੇਰੇ ਇੱਥੇ ਛੇ ਵਜੇ ਗੁਰਦੁਆਰੇ ਆ ਜਾਂਦਾ, ਸ਼ਾਮ ਨੂੰ ਸੰਗਤ ਦੀ ਜਿਹੜੇ ਚੱਲ ਜਾਂਦੀ ਹੈ, ਫਿਰ ਮੈਂ ਵਾਪਸ ਚੱਲ ਜਾਂਦਾ।
ਠੀਕ ਹੈ ਜੀ।
ਮੰਮੀ ਸਾਡੀ ਸੋਚਦੇ ਪਏ ਆ ਕੀ ਲੱਗਾ ਹੋਇਆ ਆ, ਸਾਨੂੰ ਇਹ ਹੀ ਨਹੀਂ ਪਤਾ ਹੈਗਾ। ਮੰਮੀ ਕੁਛ ਨਹੀਂ ਹਾਲ, ਬੁੜੀਆਂ ਨੂੰ ਇੰਨਾ ਕੁਛ ਪਤਾ ਹੁੰਦਾ, ਤੁਹਾਨੂੰ ਕੁਛ ਨਹੀਂ ਪਤਾ। ਨੋ ਤੁਹਾਡੀ ਨੂੰ ਕੀ ਪਤਾ ਲੱਗਣਾ ਅੱਗੇ ਜਾ ਕੇ। ਆ ਸਾਰੇ ਜਣੇ ਸਾਰੇ ਜਣੇ ਦੱਸਿਓ ਵੀ ਇਹ ਕਾਹਦਾ ਦਰਖਤ ਆ ਤੇ ਕੀ ਲੱਗਾ ਹੋਇਆ ਆ।
ਮੈਂ ਤਾਂ ਸੁਣਿਆ ਉਹ ਖਰਬੂਜਿਆਂ ਦੀ ਆ।
ਖਰਬੂਜੇ ਜੇ ਤਾਂ ਨਹੀਂ, ਪਰ ਖਰਬੂਜੇ ਤਾਂ ਬੇਲਾਂ ਲੱਗਦੇ ਆ।
ਉਹ ਤਾਂ ਵੇਲਾ।
ਆਹੋ, ਪਤਾ ਨਹੀਂ ਕੀ ਚੀਜ਼ ਹੈ ਇਹ, ਪਤਾ ਨਹੀਂ ਕਾਹਦਾ ਦਰਖਤ ਆ।
ਚੱਲ ਆ।
ਚਲੋ, ਉਧਰ ਡਰਾਈਵਰ ਸਾਹਿਬ ਗੱਡੀ ਲੈ ਕੇ ਵੀ ਆ ਗਏ ਆ। ਬਹੁਤ ਵੱਡਾ ਗੁਰਦੁਆਰਾ ਸਾਹਿਬ ਆ, ਬਹੁਤ ਸਾਰੀਆਂ ਜਗ੍ਹਾਵਾਂ ਵੀ ਵਿੱਚ ਬਣੀਆਂ ਆ, ਬਹੁਤ ਵਧੀਆ ਲੱਗਦਾ ਆ। ਪਹਿਲੀ ਵਾਰ ਆਏ ਉੱਦਾਂ ਸਾਰੇ, ਦੇਖਿਆ ਬਹੁਤ ਵਧੀਆ ਲੱਗਾ।